ਵੇਖੋ ਜੀ, ਹਾਲਾਤ ਕਿਸੇ ਤੋਂ ਲੁਕੇ ਨਹੀਂ ਤੇ ਨਾ ਛੁਪੇ ਆ। ਤੁਸੀਂ ਵੀ ਸਾਰੇ ਇੱਥੋਂ ਦੇ ਹੀ ਰਹਿਣ ਵਾਲੇ ਹੋ, ਵਸਨੀਕ ਹੋ, ਅਸੀਂ ਵੀ। ਆਪਾਂ ਹੁਣ ਇੱਥੇ ਆ ਲਾਈਵ ਵੀ ਚਲਾਇਆ, ਤੁਹਾਡੇ ਸਾਹਮਣੇ ਲੋਕ ਆਪ ਆ ਕੇ ਜਿਹੜਾ ਕਿ ਉਹ ਆਪਣਾ ਦੁੱਖ ਆ ਜਿਹੜਾ ਦੱਸ ਰਹੇ ਆ ਕਿ ਕਿੰਨਾ ਬੁਰਾ ਹਾਲ ਸੁਲਤਾਨਪੁਰ ਲੋਧੀ ਦਾ ਹੋਇਆ। ਕਿਉਂਕਿ ਜਦੋਂ ਬੰਦੇ ਨੂੰ ਰਹਿਣ ਲਈ ਸਹੂਲਤਾਂ, ਜਿਹੜੀਆਂ ਮੁੱਢਲੀਆਂ ਸਹੂਲਤਾਂ ਇਹੋ ਹੁੰਦੀਆਂ ਬੰਦੇ ਦੀਆਂ ਕਿ ਸਾਫ਼ ਸੁਥਰੀ ਜਗ੍ਹਾ ਹੋਣੀ ਚਾਹੀਦੀ ਆ, ਰਹਿਣ ਬਸੇਰਾ ਵਧੀਆ ਹੋਣਾ ਚਾਹੀਦਾ, ਰਾਹ ਵਧੀਆ ਹੋਣੇ ਚਾਹੀਦੇ ਆ। ਜਦੋਂ ਵੀ ਆਪਾਂ ਕਿਤੇ ਕੋਈ ਜਾਇਦਾਦ ਲੈਂਦੇ ਤਾਂ ਪਹਿਲੋਂ ਰਾਹ ਦੇਖਦੇ ਆ ਕਿ ਇਹਨੂੰ ਸੜਕ ਲੱਗੀ ਆ, ਇਹਨੂੰ ਰਾਹ ਆਉਂਦਾ। ਸੁਲਤਾਨਪੁਰ ਲੋਧੀ ਜਿਹੜਾ ਇਸ ਟਾਈਮ ਆ ਨਰਕ ਭਰੀ, ਤਾਂ ਆਪਾਂ ਕਹਿ ਨਰਕ ਤੋਂ ਵੀ ਬਿਹਤਰ ਜਿਹੜੀ ਜ਼ਿੰਦਗੀ ਜਿਉਣ ਨੂੰ ਜਿਹੜਾ ਮਜਬੂਰ ਹੋ ਚੁੱਕਾ। ਤੇ ਇਹਦਾ ਜਿਹੜਾ ਕਾਰਨ ਆ ਸਾਰਾ ਮੌਕੇ ਦੀ ਸਰਕਾਰ ਤੇ ਇੱਥੋਂ ਦਾ ਜਿਹੜਾ ਹਲਕਾ ਇੰਚਾਰਜ ਆ, ਉਦੋਂ ਹਿੱਕ ਦੇ ਉੱਤੇ ਹੱਥ ਮਾਰ-ਮਾਰ ਕੇ ਇਹ ਗੱਲ ਕਹਿੰਦਾ ਹੁੰਦਾ ਸੀਗਾ ਵੀ ਆਹ ਸੜਕਾਂ ਮਾੜੀਆਂ, ਆਹ ਸੜਕ ਇੱਥੋਂ ਪੁੱਟ ਲਈ, ਆਹ ਸੜਕ ਉੱਥੋਂ ਪੁੱਟ ਲਈ। ਤੇ ਕੀ ਗੱਲ ਅੱਜ ਨਹੀਂ ਸੜਕਾਂ ਦੀਦੀਆਂ? ਕੋਈ ਪਲੈਨਿੰਗ ਨਹੀਂ ਗੀ, ਕੋਈ ਕਿਸੇ ਨੂੰ ਪਤਾ ਨਹੀਂ ਇਹ ਨਿਬੜਨਾ ਕਦੋਂ ਆ, ਕੀ ਕਰਨਾ, ਇਹਨੂੰ ਕਿੱਦਾਂ ਕਰਾਉਣਾ। ਨਾ ਕਿਸੇ ਕੋਈ ਠੇਕੇਦਾਰ ਕਿਸੇ ਨੂੰ ਨਿਆਂ ਦਿੰਦਾ, ਨਾ ਕੋਈ ਪ੍ਰਸ਼ਾਸਨ ਵਾਲੇ ਅੱਗੋਂ ਕੋਈ ਗੱਲ ਦੱਸਦੇ ਆ। ਠੀਕ ਆ, ਤੇ ਜਿਹਨੂੰ ਲੋਕਾਂ ਨੇ ਵੋਟਾਂ ਪਾਈਆਂ ਸਾਡਿਆਂ ਨੇ ਇੱਥੋਂ ਦੇ ਨੂੰ ਐਮਐਲਏ ਬਣਾਇਆ, ਤੇ ਉਹ ਇੱਥੇ ਆਉਣ ਹੀ ਨਜ਼ਰ ਆਉਂਦਾ। ਠੀਕ ਆ, ਉਹਨਾਂ ਦੀ ਤੇ ਵੈਸੇ ਹੀ ਇਹ ਗੱਲ ਕਹਿੰਦੇ ਆ ਵੀ ਇਹਨਾਂ ਦੀ ਜਿਹੜੀ ਰਾਜਨੀਤੀ ਸ਼ੁਰੂ ਤੋਂ ਰਹੀ ਸੜਕਾਂ ਦੀ ਆ। ਠੀਕ ਆ, ਅੱਗੇ ਮੈਂ ਗੱਲ ਕਰਦਾ ਸੀਗਾ ਬਜ਼ੁਰਗਾਂ ਨਾਲ, ਕਹਿੰਦੇ ਵੀ ਸਾਡੀ ਪੈਂਤੀ ਸਾਲ ਹੋ ਗਏ ਸਾਨੂੰ ਚਾਲੀ ਸਾਲ ਵੇਂਦਿਆਂ ਨੂੰ, ਤੇ ਸੁਲਤਾਨਪੁਰ ਲੋਧੀ 'ਚ ਕਦੇ ਐਦਾਂ ਦੇ ਹਾਲਾਤ ਨਹੀਂ ਹੋਏ ਜਿਹੜੇ ਹਾਲਾਤ ਹੁਣ ਲੋਕਾਂ ਦੇ ਹੋ ਗਏ ਆ। ਲੋਕਾਂ ਦੇ ਘਰਾਂ ਦੇ ਮੂਹਰੇ ਜਿਹੜੇ ਹੁਣ ਇੱਕ ਇਹ ਗੱਲ ਦੱਸ ਰਹੇ ਸੀਗੇ ਇਹ ਬਜ਼ੁਰਗ, ਇਹਨਾਂ ਦੀ ਸਾਹਮਣੇ ਵਰਕਸ਼ਾਪ ਆ, ਇੱਥੇ ਦੱਸਦੇ, ਕਹਿੰਦੇ ਵੀ ਕੱਲ ਉਹ ਪਾਈਪ ਕਿਤੇ ਘਟ ਗਿਆ ਕਿ ਕੀ ਹੋਇਆ, ਤੇ ਉਹਦੇ 'ਚ ਪਲਾਸਟਿਕ ਦਾ ਪਾਈਪ ਪਾ ਕੇ ਹੀ ਚਲੇ ਗਏ ਆ। ਦੱਸੋ, ਕੋਈ ਨਿਗਰਾਨੀ ਵਾਲਾ ਹੀ ਹੈ ਨਹੀਂ। ਇਹ ਬਹੁਤ ਬੁਰਾ ਹਾਲ ਜਿਹੜਾ ਸੁਲਤਾਨਪੁਰ ਲੋਧੀ ਦਾ ਜਿਹੜਾ ਇਸ ਟਾਈਮ ਹੋ ਚੁੱਕਾ, ਇਹਦਾ ਕੋਈ ਵਾਲੀ ਵਾਰਸ ਨਹੀਂਗਾ। ਕਿਉਂਕਿ ਹਜ਼ਾਰਾਂ ਨਾਲ ਜਿਹੜੀ ਸੰਗਤ ਆ, ਗੁਰੂ ਨਾਨਕ ਦੇਵ ਜੀ ਦੀ ਨਗਰੀ ਆ, ਚਰਨ ਛੋਹ ਪ੍ਰਾਪਤ ਧਰਤੀ ਆ, ਹਜ਼ਾਰਾਂ ਨਾਲ ਸੰਗਤ ਆ ਜਿਹੜੀ ਰੋਜ਼ ਨਤਮਸਤਕ ਹੁੰਦੀ ਆ ਇੱਥੇ। ਠੀਕ ਆ, ਪਰ ਇੱਥੇ ਤਾਂ ਅਸੀਂ ਖੁਦ ਵੀ ਹੈਗੇ ਆ। ਆਪਾਂ ਤੁਸੀਂ ਵੇਖੋ ਵੀ ਜਦੋਂ ਕਿਤੇ ਘਰੇ ਵੀ ਬੈਠੇ ਆ, ਤੁਸੀਂ ਮਾੜੇ ਮੋਟੇ ਕੰਮ ਨੂੰ ਬਾਹਰ ਨਹੀਂ ਨਿਕਲਦੇ, ਯਾਰ ਕੀ ਲੈਣ ਜਾਣਾ ਬਾਹਰ, ਤਾਂ ਰਸਤਾ ਹੀ ਹੈ ਨਹੀਂਗਾ। ਇਸ ਕਰਕੇ ਜਿਹੜਾ ਇੱਥੋਂ ਦਾ ਇਹਦਾ ਕੋਈ ਲੋਕਾਂ ਦੀ ਬਾਂਹ ਫੜਨ, ਕੋਈ ਲੋਕਾਂ ਨੂੰ ਸੁੱਖ ਸਹੂਲਤਾਂ ਦੇਣ, ਇਹਦਾ ਕੋਈ ਸਹੀ ਸਿਸਟਮ ਨਾਲ ਇਹਦਾ ਕੰਮ ਕਰਨ। ਐਦਾਂ ਕੰਮ ਨਹੀਂ ਚੱਲਣੇ ਕਿ ਹਵਾ 'ਚ ਹੀ ਬਸ ਵੀ ਜਿੱਧਰ ਨੂੰ ਮਰਜ਼ੀ ਭਜਾ ਤੇ ਮਸ਼ੀਨ, ਉਧਰੋਂ ਪੱਟਦੇ, ਇੱਧਰੋਂ ਪੱਟਦੇ, ਕੋਈ ਵੀ ਔਂਤਬੰਦੀ ਨਹੀਂ।
ਕਿਹੜੇ ਕਿਹੜੇ ਇਲਾਕੇ ਦੇ ਹਾਲਾਤ ਜਾਂਚੇ ਫਿਰ?
ਵੇਖੋ, ਅਸੀਂ ਤਾਂ ਤਕਰੀਬਨ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਕੋਲੋਂ ਉਰਾਂ ਨੂੰ ਆਈਏ ਆ, ਇੱਕ ਬਰਸਾਤ ਹੋਈ ਆ ਸਾਉਣ ਦੇ ਮਹੀਨਿਆਂ 'ਚ, ਨਹੀਂ ਤੇ ਬਰਸਾਤਾਂ ਬਹੁਤ ਹੁੰਦੀਆਂ, ਜੇਕਰ ਹੋ ਜਾਂਦੀਆਂ ਤੇ ਆ ਬਹੁਤ ਬੁਰਾ ਹਾਲ ਸੀ ਲੋਕਾਂ ਦਾ। ਉੱਥੇ ਘੱਟੋ ਘੱਟ ਦਸ ਫੁੱਟ ਦਾ ਟੋਇਆ ਆ ਤੁਹਾਡੇ ਸਾਹਮਣੇ ਐਸਡੀ ਕਾਲਜ ਖੜੇ, ਇੱਥੇ ਕਚਹਿਰੀਆਂ ਸਾਹਮਣੇ ਚਲੇ ਜਾਓ ਉੱਧਰ, ਠੀਕ ਆ, ਉੱਧਰ ਆਪਣੇ ਲੋਹੀਆਂ ਵਾਲੀ ਚੁੰਗੀ ਵੱਲ ਨੂੰ ਪਰਾਂ ਨੂੰ ਕੋਈ ਸੜਕ ਹੈ ਹੀ ਨਹੀਂ ਇਦਾਂ ਦੀ ਜਿਹੜੀ ਕਿ ਇੱਥੇ ਬਿਨਾਂ ਪੁੱਟਣ ਤੋਂ ਪਈ ਹੋਵੇ। ਹੁਣ ਤਾਂ ਇਹ ਪੁੱਛੀਦਾ ਵੀ ਯਾਰ ਰਹਿੰਦੀ ਕਿਹੜੀ ਸੜਕ, ਸੁਪਨਾ ਹੀ ਆ, ਸੜਕ ਵੇਖੀ ਨਹੀਂ ਗੀ ਕਦੇ। ਤੇ ਇਹ ਜਿਹੜਾ ਇਹ ਬਹੁਤ ਬੁਰਾ ਹਾਲ ਜਿਹੜਾ ਸੁਲਤਾਨਪੁਰ ਲੋਧੀ ਦਾ ਹੋ ਚੁੱਕਾ।
ਨਾਮ ਬਚਿੱਤਰ ਸਿੰਘ ਜੀ, ਪਿੰਡ ਤਲਵੰਡੀ ਚੌਧਰੀਆਂ। ਅਸੀਂ ਇਹੀ ਕਹਿਣਾ ਚਾਹੁੰਦੇ ਵੀ ਜੋ ਜਿਹੜੀਆਂ ਸੜਕਾਂ ਪੁੱਟੀਆਂ ਗਈਆਂ ਵਾ, ਸਾਨੂੰ ਸਾਲ ਡੇਢ ਸਾਲ ਹੋ ਗਿਆ ਵੇਖਦੇ ਨੂੰ, ਕੋਈ ਕੰਮ ਨਹੀਂ, ਕੋਈ ਉੱਦਾਂ ਦੀਆਂ ਉੱਦਾਂ ਹੀ ਆ ਜਿੱਦਾਂ ਪੁੱਟੀਆਂ ਹੋਈਆਂ ਵਾ। ਕੋਈ ਮਗਰ ਇੱਕ ਸੜਕ ਤੁਸੀਂ ਪਹਿਲੋਂ ਬਣਾ ਲਓ, ਦੂਜੀ ਨੂੰ ਫੇਰ ਲਾ ਲਿਓ ਹੱਥ, ਪੁੱਟੀ ਜਾਂਦੇ ਆ, ਪਰ ਬਣਾਉਣ ਦੇ ਵਿੱਚ ਕੋਈ। ਕੱਲ੍ਹ ਅਸੀਂ ਕੱਲ੍ਹ ਪਰਸੋਂ ਮੀਂਹ ਪਿਆ ਤੇ ਗੋਡੇ ਗੋਡੇ ਪਾਣੀ ਹੋ ਗਿਆ, ਕੋਈ ਲੰਘਣ ਦਾ ਰਾਹ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਤੇ ਰੋਜ਼ ਹੀ ਲੱਖਾਂ ਹਜ਼ਾਰਾਂ ਸ਼ਰਧਾਲੂ ਹੁੰਦੇ ਆ, ਜਿਹਨਾਂ ਸੰਗਤਾਂ ਨੂੰ ਵੀ ਬਹੁਤ ਪਰੇਸ਼ਾਨੀ ਹੋ ਰਹੀ ਆ, ਤੇ ਜਿੱਥੇ ਆਮ ਲੋਕ ਲੋਕਲ ਆ ਜਾਂ ਲਾਗੇ ਬੰਨੇ ਪਿੰਡਾਂ ਵਾਲੇ ਲੋਕ ਆ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ।
ਤੇ ਕੀ ਹਾਲਾਤ ਨੇ ਅੱਜ ਦੇ?
ਜਸ ਜਸਵਿੰਦਰ ਸਿੰਘ। ਬਹੁਤ ਮਾੜੇ ਹਾਲਾਤ ਆ ਜੀ, ਬਹੁਤ ਲੋੜ ਤੋਂ ਵੱਧ।
ਕੀ ਕਾਰਨ ਕੀ ਸਾਰੇ ਪਿੱਛੇ?
ਕਾਰਨ ਤੇ ਗੌਰਮੈਂਟ ਨੂੰ ਹੀ ਪਤਾ ਜੀ।
ਤੁਸੀਂ ਕੀ ਕਾਰੋਬਾਰ ਕਰਦੇ ਹੋ ਤੇ ਕਾਰੋਬਾਰ ਦੇ ਕੀ ਹਾਲਾਤ ਨੇ ਅੱਜ?
ਆਪਣਾ ਟਰੈਕਟਰ ਵਰਕਸ਼ਾਪ ਹੈ ਜੀ।
ਕਾਰੋਬਾਰ ਤੇ ਅਸਰ ਪਿਆ ਇਸ ਕੰਮ ਦਾ?
ਬਹੁਤ ਜੀ, ਬਹੁਤ। ਬਿਲਕੁਲ ਅੰਦਰ ਵੜਨ ਨੂੰ ਥਾਂ ਹੀ ਹੈ ਨਹੀਂ, ਕਾਰੋਬਾਰ ਆਉਣਾ ਕਿੰਨੇ ਆ।
ਮੰਗ ਕੀ ਕਰਨਾ ਚਾਹੁੰਦੇ ਹੋ?
ਆ ਟੂਟੀ ਦਾ ਤੁਹਾਨੂੰ ਦੱਸ ਹੀ ਦਿੱਤਾ, ਇਹ ਖਬਰ ਲਾ ਕੇ ਉੱਠੇ ਤੇ ਇਸ ਵੇਲੇ ਪੱਟਿਆ ਪਰਸੋਂ ਇਹਨਾਂ ਨੇ ਤੇ ਐਡਾ ਟੋਟਾ ਪਲਾਸਟਿਕ ਦਾ ਪਾ ਕੇ ਕਹਿੰਦੇ ਸਵੇਰੇ ਪੱਕੀ ਪਾਵਾਂਗੇ। ਸਵੇ- ਸਵੇਰੇ ਮੈਂ ਕਿਹਾ ਪਾਓ, ਕਹਿੰਦੇ ਠੀਕ ਠਾਕ ਆਏ ਚੱਲੂਗੀ। ਪਲਾਸਟਿਕ ਦੀ ਪਾਈਪ ਹੀ ਜੋੜ ਗਏ।
ਲੋਹੇ ਦੀ ਕੱਢ ਕੇ ਪਲਾਸਟਿਕ ਦੀ ਪਾ।
ਹਾਂਜੀ ਹਾਂਜੀ, ਅੱਜ ਨਾ ਇੰਨਾ ਆ ਪਲਾਸਟਿਕ ਦੀ ਪਾ ਕੇ ਜਦੋਂ ਮਰਜ਼ੀ ਉੱਤੋਂ ਦੀ ਕੋਈ ਗੱਡੀ ਲੰਘੂਗੀ, ਪਾਈਪ ਬੰਦ ਹੋ ਜੂਗੀ। ਅੱਗੇ ਚਾਲੀਆਂ ਸਾਲਾਂ 'ਚ ਕੁਛ ਨਹੀਂ ਹੋਇਆ, ਹੁਣ ਇਹ ਚੰਦ ਚੜ੍ਹ ਜੂਗਾ।